ਲੈ ਰਾਹ, ਇਹ ਰਾਹ ਸਮਾਰੀ ਜਾਂਦੇ ਬਾਈ, ਇਹ ਜਿਹੜਾ ਇਹ ਕਿਹੜਾ ਰਾਹ ਵੱਜਦਾ ਇਹ?
ਇਹ ਰਾਮਾ ਰੋਡ ਵਾਲਾ ਕੱਚਾ ਰਸਤਾ ਵੱਜਦਾ ਜੀ, ਜਿਹੜਾ ਰਾਮੇ ਜਾਂਦਾ ਸਟੇਡੀਅਮ ਕੋਲੇ।
ਮੰਨ ਲਾ ਰਾਹ ਊਂ ਪਿੰਡ ਕੰਨੋਂ ਰਾਮੇ ਦਾ ਰਾਹ ਵੱਜਦਾ ਹੈ।
ਹਾਂ, ਰਾਮੇ ਵਾਲਾ ਕੱਚਾ ਰਾਹ ਵੱਜਦਾ ਹੈ।
ਇਹ ਤੁਸੀਂ ਇੱਥੇ ਆਪ ਸਮਾਰੀ ਜਾਂਦੇ ਹੋ, ਇਹ ਵੀ ਬੱਚਿਆਂ ਨੇ ਪੜ੍ਹਨ ਜਾਂਦਾ ਹੁੰਦਾ, ਕੋਈ ਵੈਨਾਂ ਵੀ ਆਉਂਦੀਆਂ ਬੱਚਿਆਂ ਨੂੰ ਪੜ੍ਹਾਉਣ ਵਾਲੀਆਂ ਇੱਥੇ?
ਕੋਈ ਵੈਨ ਨਹੀਂ ਆਉਂਦੀ, ਰਾਹ ਦਾ ਬੁਰਾ ਹਾਲ ਹੈ।
ਵੈਨ ਤਾਂ ਉੱਥੇ ਪਿੱਛੇ ਤਾਰ ਕੇ ਮੁੜ ਜਾਂਦੀ ਹੈ ਜਵਾਕਾਂ ਨੂੰ।
ਤੇ ਹੁਣ ਕੀ ਮੰਗ ਰੱਖਦੇ ਹੋ ਤੁਸੀਂ?
ਅਸੀਂ ਮੰਗ ਰੱਖਦੇ ਹਾਂ ਜੀ, ਸਾਡਾ ਰਾਹ ਪੱਕਾ ਹੋਵੇ। ਜਿੰਨੀਆਂ ਸਰਕਾਰਾਂ ਆਈਆਂ ਪਹਿਲਾਂ ਉਹਨਾਂ ਨੂੰ ਅਰਜ਼ੀਆਂ ਦਿੱਤੀਆਂ ਹੋਈਆਂ। ਬੱਲ ਸਾਹਿਬ ਵੀ ਆਏ ਸੀ, ਉਹਨਾਂ ਦੇਖ ਕੇ ਗਏ ਸੀ, ਕਹਿੰਦੇ ਅਸੀਂ ਪੱਕਾ ਕਰਵਾ ਦਿਆਂਗੇ।
ਐਪਲੀਕੇਸ਼ਨ ਦਿੱਤੀ ਹੋਈ ਆ ਉਹਨਾਂ ਨੂੰ?
ਆਪ ਖੁਦ ਦੇਖ ਕੇ ਗਏ ਨੇ ਬੱਲ ਸਾਹਿਬ।
ਤੇ ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਨੇ ਬਣਵਾਇਆ ਨਹੀਂ?
ਨਾ, ਬਾਦਲ ਸਾਹਿਬ ਕਹਿੰਦਾ ਸੀ ਅਸੀਂ ਬਣਵਾਵਾਂਗੇ, ਉਦੋਂ ਤਾਂ ਸਰਕਾਰ ਵਗ ਗਈ, ਫਿਰ ਇਹਨਾਂ ਦੀ ਆਪ ਵਾਲੀ ਸਰਕਾਰ ਆ ਗਈ। ਇਹ ਵੀ ਵਿੱਚ ਇਹਦੇ ਚੀਲਿਆਂ ਦੇ ਵਿੱਚ ਦੀ ਟੱਪ ਕੇ ਗਏ ਨਾ, ਵੋਟਾਂ ਵੇਲੇ ਆਉਂਦੇ ਨੇ।
ਵੋਟਾਂ ਵੇਲੇ ਤਾਂ ਆਉਂਦੇ ਆ ਸਾਰੇ।
ਹਾਂ।
ਮੰਨ ਲਾ ਇਹ ਇਕੱਲੇ ਰਾਮੇ ਪਿੰਡ ਨੂੰ ਜਾਂਦਾ ਕਿ ਹੋਰ ਵੀ ਕਿਸੇ ਪਾਸੇ ਜਾਂਦਾ ਹੈ?
ਇਹ ਤਲਵੰਡੀ ਰਾਮਾ ਰੋਡ ਦੇ ਉੱਤੇ ਚੜ੍ਹਦਾ, ਵੱਡੇ ਰੋਡ ਦੇ ਉੱਤੇ।
ਅੱਛਾ, ਵੱਡੇ ਰੋਡ ਤੇ ਚੜ੍ਹਦਾ ਹੈ।
ਹਾਂ, ਇਧਰੋਂ ਜੱਜਲ ਤੋਂ ਸਾਰਾ ਕੱਚਾ ਰਸਤਾ ਹੈ, ਸਾਫ਼ ਹੈ, ਕਿ ਉਧਰ ਵੱਧ ਐਕਸੀਡੈਂਟ ਹੁੰਦੇ ਨੇ। ਇੱਧਰ ਦੀ ਰਿਫਾਈਨਰੀ ਵਾਲੇ ਵੀ ਜਾਂਦੇ ਨੇ ਸਾਰੇ।
ਮੰਨ ਲਓ ਤੁਸੀਂ ਐਂ ਕਹਿਣਾ ਚਾਹੁੰਦੇ ਵੀ ਇਹ ਨਾ ਰਸਤਾ ਜਿਹੜਾ ਰਾਮੇ ਮੰਡੀ ਨੂੰ ਜਾਂਦਾ ਹੈ, ਨਾਲੇ ਰਿਫਾਈਨਰੀ ਨੂੰ ਜਾਂਦਾ ਹੈ, ਵੀ ਇੱਧਰ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਵੀ ਇੱਧਰ ਰਸਤਾ ਸਿੱਧਾ ਚਲਾ ਜਾਵੇ।
ਹਾਂ, ਹਾਂ।
ਹਾਂ ਬਈ, ਜਿਹੜੇ ਰਿਫਾਈਨਰੀ ਨੂੰ ਆਪਣੇ ਜਾਂਦੇ ਆ ਮੁੰਡੇ ਇੱਥੋਂ ਸਾਰੇ, ਉਹ ਇੱਧਰ ਦੀ ਜਾਂਦੇ। ਇੱਕ ਤਾਂ ਲੁੱਟ ਖੋਹ ਨਹੀਂ ਹੁੰਦੀ ਉੱਥੇ, ਸੜਕ ਨੂੰ ਲੇਟ ਆਉਂਦੇ ਹੈਗੇ ਰਾਤ ਨੂੰ, ਤੇ ਸਾਰੇ ਆਪਣੇ ਇੱਧਰ ਦੀ ਟੱਪਦੇ ਹੈਗੇ।
ਇਹ ਰੋਡ ਦੇ ਉੱਤੇ ਘਰ ਆ ਸਾਰੇ ਕਿਤੇ, ਆਹ ਘਰ ਆ ਗਿਆ, ਇਦੂੰ ਗਾਂਹ ਫੇਰ
ਢਾਣੀਆਂ ਬਹੁਤ ਹੈ।
ਗਾਂਹ ਇੱਥੇ ਰਾਮੇ।
ਮੰਨ ਲਓ ਢਾਣੀਆਂ ਹੀ ਬਹੁਤ ਆ, ਫਿਰ ਐ ਨਾ ਵੀ ਜਿਹਨੇ ਰਸਤੇ ਦੇ ਵਿੱਚ ਲੰਘਣਾ ਸੌਖਾ ਹੈ, ਕਿਉਂ ਦੂਸਰਾ ਰਸਤਾ ਪੱਕਾ ਕਰਿਆ ਹੋਇਆ ਜਿਹੜਾ ਰਾਮੇ ਪਿੰਡ ਵਾਲਿਆਂ ਨੇ ਪੱਕਾ ਕਰਵਾ ਲਿਆ ਆਪਦੀ।
ਹਾਂ, ਉਹ ਤਾਂ ਖੜੌਂਜਾ ਲੱਗਿਆ ਹੋਇਆ ਇੱਟਾਂ ਦਾ।
ਸੂਏ ਤੋਂ ਅੱਗੇ ਸਾਰਾ ਪੱਕਾ ਹੈ।
ਲਓ ਗੇਟ ਖੜੌਂਜਾ ਇਹ ਰਹਿ ਗਿਆ।
ਇਹ ਰਾਹ ਅਸੀਂ ਆਪਦੇ ਕੋਲੋਂ ਖਰਚਾ ਪਾ ਕੇ 200 ਰੁਪਏ ਕਿੱਲਾ ਸਾਰਿਆਂ ਨੇ, ਤੇ ਅਸੀਂ ਆਪਦੀ ਮਿਹਨਤ ਕਰਕੇ ਬਣਵਾਈ ਜਾਂਦੇ ਆ।
ਬੰਦੇ ਵੀ ਅਸੀਂ ਪੰਜ ਛੇ ਆ ਬਈ।
ਪੰਜ ਛੇ ਬੰਦੇ ਆ ਅਸੀਂ ਸਾਰੇ।
ਅੱਛਾ, ਸਾਰਿਆਂ ਨੇ ਆਪਦਾ ਖਰਚਾ ਘਰੋਂ ਘਰੀ ਪਾਇਆ ਵੀ ਕਿੱਲਿਆਂ ਦੇ ਹਿਸਾਬ ਨਾਲ ਪਾਇਆ।
200 ਰੁਪਏ ਕਿੱਲਾ ਪਾਇਆ ਹੈ। ਚਲੋ ਕਿਸੇ ਨੇ ਵੱਧ ਦਿੱਤੇ, ਘੱਟ ਦਿੱਤੇ, ਕੋਈ ਗੱਲ ਨਹੀਂ।
ਹਾਂ।
ਸਾਰੇ ਸਹਿਮਤਾ ਨਾਲ ਸਾਡੇ।
ਪੈਸੇ ਤਾਂ ਐ ਨਾ ਵੱਧ ਘੱਟ ਆ ਜਾਂਦਾ, ਜਦੋਂ ਬੰਦੇ ਘੱਟ ਹੋਣ ਨਾ ਉਦੋਂ ਦਿੱਕਤ ਆਉਂਦੀ ਹੈ ਥੋੜ੍ਹੀ ਜਿਹੀ।
ਬੰਦੇ ਅਸੀਂ ਆਹੀ ਪੰਜ ਛੇ ਬੰਦੇ ਆ।
ਅਸੀਂ ਸਰਪੰਚ ਕੋਲ ਵੀ ਗਏ ਸੀ ਬਈ, ਨਰੇਗਾ ਵੀ, ਨਰੇਗਾ ਵਾਲਿਆਂ ਦਾ ਉਹ ਕਰਦੇ ਦੇ ਦੇ ਸਾਨੂੰ।
ਵੀ 10 ਬੰਦੇ ਦੇ ਦੇ।
ਫਿਰ?
ਤੇ ਕੰਮ ਚੱਲੀ ਜਾਂਦਾ, ਕਹਿੰਦਾ ਸਾਡਾ ਨਰੇਗਾ ਦਾ ਕੰਮ ਹੀ ਬੰਦ ਹੈਗਾ।
ਬੰਦ ਹੈ ਕੰਮ?
ਹਾਂ, ਬੰਦ ਆ ਕੰਮ ਕਹਿੰਦਾ।
ਕੰਮ ਚੱਲੀ ਜਾਂਦਾ ਹੈਗਾ, ਇਹ ਪਾਉਂਦੇ ਆਪਣੇ ਕੀ ਉਹ ਮਤੇ।
ਗਲੀਆਂ ਬਣੀ ਜਾਂਦੀਆਂ।
ਗਲੀਆਂ ਦੇ।
ਅੱਛਾ, ਗਲੀਆਂ 'ਚ ਉਹ ਨਰੇਗਾ ਵਾਲੇ ਲਾਏ ਹੋਏ ਆ?
ਹਾਂ, ਹਾਂ, ਨਰੇਗਾ ਵਾਲੇ ਕੰਮ ਕਰੀ ਜਾਂਦਾ, ਸਾਨੂੰ 10 ਬੰਦੇ ਦਿੱਤੇ ਨਹੀਂ।
ਮੰਨ ਲਾ ਵੀ ਮਨਰੇਗਾ ਵਾਲੇ ਗਲੀਆਂ ਦੇ ਵਿੱਚ ਲਾਤੇ ਤੇ ਜਿਹੜਾ ਮੇਨ ਰਾਹ ਰਸਤਾ ਇਹ ਰਾਮੇ ਪਿੰਡ ਨੂੰ ਜਾਂਦਾ, ਰਾਮਾ ਮੰਡੀ ਨੂੰ, ਉਹ ਤੇ ਨਹੀਂ ਲਾਏ।
ਉਹ ਤੇ ਲਾਏ ਨਹੀਂ, ਹੁਣ ਅਸੀਂ ਲਾਉਣ ਵੀ ਨਹੀਂ ਦਿੰਦੇ। ਉਹ ਤਾਂ ਟਰੈਕਟਰ ਦੀ ਬਣਾ ਲਾ ਵੀਡੀਓ, ਉਹ ਆ ਰਿਹਾ, ਵਾਹੁੰਦੇ ਅਸੀਂ ਆਪ ਆ।
ਟਰੈਕਟਰ ਤਾਂ ਤਵੀਆਂ ਨਾਲ ਵਾਹੀ ਜਾਂਦਾ, ਚੀਲਾ ਬਣਿਆ ਹੋਇਆ ਵੱਡਾ। ਮੰਨ ਲਾ ਇਹ ਬਾਹੇ ਤੋਂ ਨਹੀਂ ਤੁਹਾਨੂੰ ਦਿਖ ਰਿਹਾ, ਚੀਲੇ ਵੱਡੇ ਸੀਗੇ। ਤੇ ਮੰਨ ਲਓ ਵੀ ਆਪਾਂ ਪੈਦਲ ਵੀ ਨਹੀਂ ਲੰਘ ਸਕਦੇ, ਕੋਈ ਸਾਧਨ ਤਾਂ ਕੀ ਲੰਘਣਾ ਇਹਦੇ ਵਿੱਚ ਦੀ, ਕੋਈ ਪੈਦਲ ਨਹੀਂ ਲੰਘ ਸਕਦਾ ਬੰਦਾ।
ਤੇ ਹੁਣ ਇਹਦੇ ਵਿੱਚ ਦੀ ਅਸੀਂ ਆਪ ਲੰਘ ਕੇ ਆਏ ਆਂ। ਆਹ ਪੱਕਾ ਖਾਲ ਨਾਲ ਬਣਿਆ, ਪੱਕੇ ਖਾਲ ਦੇ ਨਾਲ ਦੀ ਲੰਘ ਕੇ ਆਏ ਆਂ ਅਸੀਂ। ਤੇ ਆਪ ਤੋਂ ਤੁਰ ਕੇ ਵੀ ਨਹੀਂ ਲੰਘਿਆ ਜਾਂਦਾ। ਮੰਨ ਲਓ ਸਾਰੀਆਂ ਸਰਕਾਰਾਂ ਜਿੰਨੀਆਂ ਆਈਆਂ ਸੀ, ਸਰਕਾਰਾਂ ਕਿਹਦੀਆਂ ਹੁੰਦੀਆਂ? ਪਿੰਡ ਦੀਆਂ ਸਰਕਾਰਾਂ ਹੁੰਦੀਆਂ। ਜਿਹੜੇ ਮੇਨ ਲੀਡਰ ਹੁੰਦੇ ਪਿੰਡ ਦੇ, ਕਿਸੇ ਵੀ ਸਰਕਾਰ ਦੇ ਹੋਣ, ਉਹਨਾਂ ਨੇ ਖਿੱਚ ਕਰਨੀ ਹੁੰਦੀ ਹੈ। ਉਹਨਾਂ ਦਾ ਕੰਮ ਕੀ ਹੁੰਦਾ? ਆਪਸ ਵਿੱਚ ਲੜਨਾ। ਉਹਨਾਂ ਨੂੰ ਜ਼ਰੂਰੀ ਹੁੰਦਾ ਵੀ ਆਪ ਕਰਨ ਹੱਲ, ਜਿਹੜਾ ਮੇਨ ਲੀਡਰਾਂ ਦਾ ਕੰਮ ਹੁੰਦਾ ਇਹ। ਇਹਦੇ ਵਿੱਚ ਜਿਹੜਾ ਰਾਹ ਪੱਕਾ ਹੋਈ ਜਾਂਦਾ, ਬੋਲਣਾ ਹੁੰਦਾ ਬੁਲਾਰਿਆਂ ਨੇ, ਤੇ ਵੀਡੀਓ ਵਾਲਾ ਨਹੀਂ ਬੋਲਦਾ ਹੁੰਦਾ, ਵੀਡੀਓ ਵਾਲਾ ਸਵਾਲ ਪੁੱਛਦਾ ਹੁੰਦਾ ਹੈ। ਤੇ ਪਰ ਮੈਂ ਕਿਉਂ ਬੋਲਦਾ, ਅੱਕਿਆ ਬੋਲਦਾ ਮੈਂ। ਜਿੰਨੇ ਵੀ ਪਿੰਡ ਦੇ ਲੀਡਰ ਹੁੰਦੇ ਆ ਨਾ, ਉਹਨਾਂ ਨੇ ਪਿੰਡ ਦਾ ਕੰਮ ਸਿਰੇ ਜਾਣ ਨਹੀਂ ਦੇਣਾ ਹੁੰਦਾ। ਬਸ ਵੀ ਪਿੰਡ ਦਾ ਕੰਮ ਖਤਮ ਹੋ ਜੇ ਭਾਵੇਂ, ਮੈਂ ਮਾਰਦੀ ਆ, ਮੈਂ ਚਾਹੀਦੀ ਆ ਜ਼ਰੂਰੀ ਇਹਨਾਂ ਨੂੰ।
ਸਾਰਿਆਂ ਦੇ ਵਿੱਚ ਮੈਂ ਹੈਗੀ ਐ।
ਮੈਂ ਮਾਰਦੀ ਆ ਇਹ ਵੀ ਕੱਲੀ ਮੇਰੀ ਨਾ ਚੱਲੇ ਤੇ ਮੈਂ ਹੀ ਹੋਵਾਂ ਕੱਲਾ ਬਸ ਮੂਹਰੇ, ਤੇ ਕੋਈ ਭਾਵੇਂ ਲੁੱਟ ਖੋਹ ਹੋਵੇ, ਕੋਈ ਮਰੇ, ਕੋਈ ਖਪੇ, ਉਹ ਕੰਮ ਹੁੰਦਾ ਵੀ ਇੱਥੋਂ ਦੀ ਜਿਹੜੇ ਜਾਂਦੇ ਆ ਮੁੰਡੇ, ਰਾਮਾ ਮੰਡੀ ਨੂੰ ਜਾਂਦੇ ਆ, ਰਿਫਾਈਨਰੀ ਨੂੰ ਜਾਂਦੇ ਆ, ਰਾਮੇ ਪਿੰਡ ਨੂੰ ਜਾਂਦੇ ਆ, ਆਪਦੇ ਖੇਤਾਂ ਨੂੰ ਜਾਂਦੇ ਆ, ਉਹ ਪੈਦਲ ਵੀ ਨਹੀਂ ਜਾ ਸਕਦੇ। ਤੇ ਹੁਣ ਵਿਚਾਰੇ ਆਪ ਹੀ ਮਿਹਨਤ ਕਰੀ ਜਾਂਦੇ ਆ ਪਿੰਡ ਵਾਲੇ ਭਰਾ। ਆਹ ਰਸਤਾ, ਇਹਦੇ ਵਿੱਚ ਝੋਨਾ ਵੀ ਲਾ ਸਕਦੇ ਹੋ ਤੁਸੀਂ। ਖੇਤਾਂ ਦੇ ਵਿੱਚ ਝੋਨਾ ਲੱਗਿਆ ਹੋਇਆ, ਭਾਵੇਂ ਰਾਹ ਚ ਲਾ ਲਓ। ਆਹ ਹਾਲ ਹੈ ਰਾਹ ਦਾ ਇਹਦਾ।